चलो, बोलूं?
ਉਹ ਚੁੱਪ, ਜਦੋਂ ਆਵਾਜ਼ ਤਾਂ ਆਉਂਦੀ ਜਦੋਂ ਢੋਲਕੀਆਂ ਛਾਣੇ ਬੰਦ ਹੁੰਦੇ।
ਅਸੀਂ ਬੋਲਾਂਗੇ, ਆਪ ਚੁੱਪ।
अब इधर ही खड़ी हो जाना, अंदर आएंगे तो शूटिंग।
मैं कह रही चली गई ਅੱਗੇ ਪੂਰਾ। मैं बैठने की जगह बता दे।
हाँ, हाँ, यहीं पे खड़े रहो, यहीं बैठ जाना, फिर जगह नहीं मिलेगी। आ जाओ उधर ही। हाँ, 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 बाबा, बैठ जाऊंगी फिर तो।
माधो हम ऐसे तू ऐसा।
हम ऐसे तू ऐसा, माधो हम ऐसे तू ऐसा।
माधो हम ऐसे तू ऐसा, माधो हम ऐसे तू ऐसा।
हम ऐसे तू ऐसा, माधो हम ऐसे तू ऐसा।
हम ऐसे तू ऐसा, माधो हम ऐसे तू ऐसा।
हम ऐसे तू ऐसा, माधो हम ऐसे तू ऐसा।
हम ऐसे तू ऐसा, माधो हम ऐसे तू ऐसा।
ਗੁਰੂ ਘਰ ਦੀ ਸੇਵਾ ਕਰਦੇ ਰਹਿਣ, ਚੜ੍ਹਦੀ ਕਲਾ ਵਾਲਾ ਜੀਵਨ ਅਤੇ ਪਰਿਵਾਰ ਨੂੰ ਸਤਿਗੁਰੂ ਪਾਤਸ਼ਾਹ ਆਪਣੇ ਗੁਰੂ ਘਰ ਨਾਲ ਜੋੜ ਕੇ ਰੱਖਣ। ਸੋ ਗੁਰੂ ਪਿਆਰੀ ਸਾਧ ਸੰਗਤ, ਜੋ ਆਪ ਜੀ ਸਾਰੇ ਭਲੀ ਪ੍ਰਕਾਰ ਜਾਣੂ ਹੋ, ਸਰਦਾਰ ਅਨੂਪ ਸਿੰਘ ਜੀ ਜੋ ਵੱਧ ਚੜ੍ਹ ਕੇ ਪਹਿਲਾਂ ਤੋਂ ਹੀ ਸੇਵਾ ਕਰ ਰਹੇ ਹਨ ਤੇ ਹੁਣ ਵੀ ਸੇਵਾ ਕਰਨ ਤੇ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਗੁਰੂ ਘਰ ਦੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਸੋ ਗੁਰੂ ਪਿਆਰੀ ਸਾਧ ਸੰਗਤ, ਮੈਂ ਬੇਨਤੀ ਕਰਾਂਗਾ ਸਰਦਾਰ ਅਨੂਪ ਸਿੰਘ ਨੂੰ ਕਿ ਸਰਦਾਰ ਅਨੂਪਜੀਤ ਸਿੰਘ ਜੀ ਜੋ ਸਰੋਪਾ ਜਿਹੜੇ ਹਨ, ਉਹ ਸਾਡੇ ਪ੍ਰਧਾਨ ਸਾਹਿਬ ਸਰਦਾਰ ਅਨੂਪ ਸਿੰਘ ਨੂੰ ਪਾਉਣਗੇ। ਬੋਲੇ ਸੋ ਨਿਹਾਲ। ਸੋ ਗੁਰੂ ਪਿਆਰੀ ਸਾਧ ਸੰਗਤ, ਬਹੁਤ ਬਹੁਤ ਵਧਾਈਆਂ ਹੋਣ ਪ੍ਰਧਾਨ ਸਾਹਿਬ ਨੂੰ, ਸਹਿਤ ਪਰਿਵਾਰ ਨੂੰ, ਸੰਗਤਾਂ ਵੱਲੋਂ, ਦਾਸਾਂ ਵੱਲੋਂ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਣ। ਹੁਣ ਸਰਦਾਰ ਅਨੂਪ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਸੰਗਤਾਂ ਦਾ ਧੰਨਵਾਦ ਕਰਨਗੇ। ਦੋ ਬਚਨ ਉਹਨਾਂ ਦੇ ਸਰਵਣ ਕਰੀਏ ਆਪਾਂ। ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਸਰੋਪਾ ਜਿਹੜਾ ਹੋਰ ਪ੍ਰਧਾਨ ਸਾਹਿਬ ਨੂੰ ਪਾਇਆ ਜਾ ਰਿਹਾ। ਬੋਲੇ ਸੋ ਨਿਹਾਲ।
ਬਹੁਤ ਹੀ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਡੇਰੇ ਦੀਆਂ ਗੁਰਦੁਆਰਾ ਸਾਹਿਬ ਪਹੁੰਚ ਕੇ ਗੁਰ ਸ਼ਬਦ ਨਾਲ ਜੁੜ ਕੇ ਗੁਰਬਾਣੀ ਦਾ ਨਿੱਘ ਮਾਣ ਰਹੇ ਹੋ, ਆਪਣਾ ਜੀਵਨ ਸਫਲ ਕਰ ਰਹੇ ਹੋ।